ਪਿੰਡ ਵਿਰਕ ਖੁਰਦ ਦੀ ਸਹਿਕਾਰੀ ਸਭਾ ਦੇ ਸਕੱਤਰ ਤੇ ਲੱਗੇ ਲੱਖਾਂ ਰੁਪਏ ਦੇ ਘਪਲਾ ਕਰਨ ਦੇ ਦੋਸ਼, ਅਧਿਕਾਰੀਆਂ ਨੇ ਕਾਰਵਾਈ ਕਰਨ ਦਾ ਦਿਵਾਇਆ ਭਰੋਸਾ। ਪਿੰਡ ਵਾਸੀਆਂ ਨੇ ਪ੍ਰਸ਼ਾਸਨ ਅਤੇ ਸਰਕਾਰ ਖਿਲਾਫ ਨਾਅਰੇਬਾਜ਼ੀ ਕਰਕੇ ਜਤਾਇਆ ਰੋਸ।
ਨਾਮ ਆ ਤੇ ਕਿਹੜਾ ਪਿੰਡ ਆ?
ਮੇਰਾ ਨਾਮ ਚਰਨਮੀਤ ਸਿੰਘ ਹੈ ਜੀ, ਪਿੰਡ ਮੇਰਾ ਵਿਰਕ ਖੁਰਦ ਹੈ। ਮੇਰੇ ਡੈਡ ਦੀ ਡੈਥ ਦੋ ਹਜ਼ਾਰ ਬਾਈ ਚ ਹੋ ਚੁੱਕੀ ਹੈ ਜੀ ਤੇ ਉਹਦਾ ਉਹਨਾਂ ਦਾ ਚੈੱਕ ਦੋ ਹਜ਼ਾਰ ਚੌਵੀ ਚ ਲਾਇਆ ਗਿਆ ਜੀ। ਆਹ ਵੇਖੋ ਜੀ, ਗਲਤ ਸਾਈਨ ਕੀਤੇ ਆ ਉਹਨੇ। ਸਿਰਫ ਸੈਕਟਰੀ ਸਾਹਿਬ ਦੇ ਆ ਵੇਖੋ ਪੰਜਾਬੀ ਸਾਈਨ ਕੀਤੇ ਆ, ਡੈਡ ਇੰਗਲਿਸ਼ ਚ ਸਾਈਨ ਕਰਦੇ ਸੀਗੇ ਜੀ। ਆਹ ਸਾਈਨ ਹੋਏ ਵੇ ਆ ਵੇਖੋ।
ਜੀ।
ਮੈਂ ਇਨਸਾਫ ਚਾਹੁੰਦਾ ਜੀ, ਸੈਕਟਰੀ ਤੇ ਬਣਦੀ ਕਾਰਵਾਈ ਕੀਤੀ ਜਾਵੇ, ਇਹਨੂੰ ਸਸਪੈਂਡ ਕੀਤਾ ਜਾਵੇ। ਸਾਰੇ ਪੈਸੇ ਮੇਰੇ ਉਹਦੇ ਨੂੰ ਅ, ਬਿਲਕੁਲ ਨਜਾਇਜ਼ ਪਾਏ ਗਏ ਆ, ਈਸੀ ਖਾਤੇ ਚ ਲਾਏ ਗਏ ਆ ਸਤਾਈ ਹਜ਼ਾਰ ਰੁਪਈਆ। Thank you.
ਕੀ ਨਾਮ ਆ ਤੁਹਾਡਾ?
ਸੁਖਲੱਦਾ ਸਿੰਘ ਜੀ।
ਕਿਹੜਾ ਪਿੰਡ ਆ ਬਾਪੂ ਤੁਹਾਡਾ?
ਰਮਨ ਸਦਰਾ ਜੀ।
ਅ, ਕੀ ਮਸਲਾ ਹੋਇਆ ਬਾਪੂ ਜੀ?
ਮਸਲਾ ਜੀ ਇਹ ਹੈ ਜੀ, ਮੈਂ ਦੋ ਹਜ਼ਾਰ ਤੇਈ ਜ਼ਮੀਨ ਮੇਰੇ ਠੇਕੇ ਤੇ ਹੈ ਜਿਹੜਾ ਉਦੋਂ ਪਹਿਲੀ ਖੇਤੀ ਕੀਤੀ ਉਹ ਮੈਂ ਸਾਰਾ ਬਾਣੇ ਤੇ ਚੱਕਿਆ ਹੈਗਾ, ਸਾਰਾ ਕਲੀਅਰ ਸੀ।
ਜੀ।
ਉਦੋਂ ਬਾਅਦ ਮੈਂ ਚੌਂਤੀ ਹਜ਼ਾਰ ਅੱਠ ਸੌ ਰੁਪਇਆ ਭਰ ਕੇ ਦੁਬਾਰਾ ਛੱਬੀ ਹਜ਼ਾਰ ਰੁਪਇਆ ਭਰਾ ਕੇ ਗਿਆ ਸੀ। ਦੁਬਾਰਾ ਜਦੋਂ ਮੈਂ ਹੁਣ ਗਿਆ ਤੇ ਇਹਨਾਂ ਨੇ ਮੇਰੇ ਹਜ਼ਾਰ ਪੰਦਰਾਂ ਹਜ਼ਾਰ ਰੁਪਇਆ ਕੱਢੀ ਬੈਠੇ ਐਡਵਾਂਸ ਬਿਨਾਂ ਮਤਲਬ ਤੋਂ। ਉਹ ਵੀ ਉਹਨਾਂ ਇੱਕ ਤੋਂ ਭਰਨਾ ਨਹੀਂ ਜਿੰਨੇ ਚਿਰ ਕਲੀਅਰ ਨਹੀਂ ਹੁੰਦਾ। ਮੈਂ ਦਿਹਾੜੀਦਾਰ ਬੰਦਾ, ਜਿਹਨੂੰ ਮਰਜ਼ੀ ਪੁੱਛ ਸਕਦੇ ਹੋ। ਹੁਣ ਵੀ ਮਜ਼ਦੂਰੀ ਤੋਂ ਹੀ ਆਇਆ ਮੈਂ ਛੱਡ ਕੇ। ਮੇਰੇ ਤਾਂ ਹੱਥ ਬੰਨ੍ਹ ਕੇ ਬੇਨਤੀ ਵੀ ਇਹ ਕੰਮ ਸਹੀ ਕੀਤਾ ਜਾਵੇ।
ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਤੁਸੀਂ ਸਰਕਾਰ ਕੋਲੋਂ?
ਹੈਂ, ਸਹੀ ਸਹੂਲ ਹੀ ਹੋਵੇ ਜੀ, ਗਲਤ ਦਾ ਕੀ ਫਾਇਦਾ ਜੀ। ਸਹੀ ਸਹੂਲ ਹੀ ਚਾਹੀਦਾ ਜੋ ਲੋਕਾਂ ਦੀ ਮੰਗ ਹੈ ਜੀ।
ਨਾਮ ਆ ਤੇ ਕਿਹੜਾ ਪਿੰਡ ਆ ਤੇ ਮਸਲਾ ਕੀ ਆ?
ਮੇਰਾ ਨਾਮ ਹਰਪਾਲ ਸਿੰਘ ਸਨੋਫ ਤਾਰਾ ਸਿੰਘ, ਪਿੰਡ ਵਿਰਕ ਖੁਰਦ। ਮੈਂ ਕਮੇਟੀ ਮੈਂਬਰ ਹਾਂ ਸਰ। ਅਸੀਂ ਜਦੋਂ ਇਹ ਘਪਲਾ ਅਠਾਰਾਂ ਹਜ਼ਾਰ ਦੋ ਦੋ ਹਜ਼ਾਰ ਪੱਚੀ ਤੱਕ ਦਾ, ਸਾਨੂੰ ਕੋਈ ਹਜੇ ਤੱਕ ਕੋਈ ਪਤਾ ਨਹੀਂ ਸੀ, ਕਿਸੇ ਮੈਂਬਰ ਨੂੰ ਹਜੇ ਤੱਕ ਡਿਫਾਲਟਰ ਨਹੀਂ ਕੀਤਾ ਗਿਆ ਸੀ। ਜਦੋਂ ਆ ਹੁਣ ਥੋੜ੍ਹਾ ਜਿਹਾ ਰੌਲਾ ਪਿਆ ਤੇ ਹੁਣ ਜਿੰਨੇ ਵੀ ਪੰਜ ਪੰਜ ਸੱਤ ਸੱਤ ਸਾਲਾਂ ਦੇ ਮੈਂਬਰ ਜਿਹੜੇ ਭਰੀ ਜਾਂਦੇ ਸੀ, ਉਹ ਵੀ ਡਿਫਾਲਟਰ ਕੱਢੇ ਗਏ ਆ। ਅਸੀਂ ਡੀਸੀ ਸਾਹਿਬ ਨੂੰ ਵੀ ਐਪਲੀਕੇਸ਼ਨ ਦਿੱਤੀ ਹੈ, ਏ ਆਰ ਸਾਹਿਬ ਨੂੰ, ਡੀ ਆਰ ਸਾਹਿਬ ਨੂੰ, ਜੇ ਆਰ ਸਾਹਿਬ ਨੂੰ, ਐਮ ਆਰ ਸਾਹਿਬ ਨੂੰ, ਚੀਫ ਮਿਨਿਸਟਰ ਮੁੱਖ ਮੰਤਰੀ ਨੂੰ ਵੀ ਤੇ ਚੀਫ ਸੈਕਟਰੀ ਚੰਡੀਗੜ੍ਹ ਨੂੰ ਵੀ ਦਿੱਤੀ ਹੈ ਜੀ। ਸਾਡੀ ਹ- ਹੁਣ ਦੇਖੋ ਜੀ, ਕੌਣ ਪ੍ਰਸ਼ਾਸਨ ਦੱਸੂਗਾ ਜਿਹੜਾ ਵੀ ਕੌਣ ਜ਼ਿੰਮੇਵਾਰ ਆ।
ਕੌਣ ਜ਼ਿੰਮੇਵਾਰ ਕੌਣ ਜ਼ਿੰਮੇਵਾਰ ਹੋ ਸਕਦਾ ਇਸ ਦਾ?
ਸਾਨੂੰ ਇੱਕ ਤਰਫਾ ਫੈਸਲਾ ਹੋਣਾ ਚਾਹੀਦਾ ਹੈ। ਸੱਚ ਦਾ ਸੱਚ, ਪਾਣੀ ਦਾ ਪਾਣੀ, ਦੁੱਧ ਦਾ ਪ- ਦੁੱਧ ਇੱਕ ਕਰਨਾ ਚਾਹੀਦਾ ਜੀ।
ਅ, ਕਿੰਨੇ ਕੁ ਵਿਅਕਤੀ ਹੈਗੇ ਇਸ ਤਰ੍ਹਾਂ ਦੇ ਪੀੜਤ ਜਿਹੜੇ ਪਿੰਡ ਦੇ?
ਸਾਰਾ ਪ- ਦੋ ਪਿੰਡ ਆ ਜੀ, ਦੋਨੇ ਪਿੰਡ ਹੀ ਹੈ।
ਕਿਸ ਤਰ੍ਹਾਂ ਦੀ ਮੰਗ ਦੀ ਮੰਗ ਕਰਦੇ ਹੋ ਕਾਰਵਾਈ?
ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਜੀ, ਜਿਹੜੀ ਸੱਚਮੁੱਚ ਸੱਚਾਈ ਦੀ ਇਨਸਾਫ ਦੀ ਮੰਗ ਕਰਦੇ ਹਾਂ ਜੀ।
ਹਾਂਜੀ ਵੀਰ ਜੀ, ਕੀ ਨਾਮ ਹੈ ਤੇ ਕੀ ਮਸਲਾ ਹੈਗਾ ਤੁਹਾਡੇ ਪਿੰਡ ਦਾ?
ਅ, ਹਾਂਜੀ, ਤੁਹਾਡਾ ਆਇਆਂ ਦਾ ਬਹੁਤ ਬਹੁਤ ਧੰਨਵਾਦ ਹੈ ਸਰਤ ਨਿਊਜ਼ ਦਾ ਜੀ। ਮੈਂ ਮ, ਬਠਿੰਡਾ ਜ਼ਿਲ੍ਹਾ ਦੇ ਪਿੰਡ ਵਿਰਕ ਖੁਰਦ ਦੇ ਵਿੱਚ ਮ, ਸੁਸਾਇਟੀ ਹੈ ਸਾਡੀ ਜੋ ਕਰਮਗੜ੍ਹ ਛਤਰਾਂ ਤੇ ਵਿਰਕ ਖੁਰਦ ਦੀ ਆ, ਉਹਦੇ ਅਸੀਂ ਅੱਜ ਹਿੱਸੇਦਾਰ ਸਾਰੇ ਜੋ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਤੇ ਦੋ ਹਜ਼ਾਰ ਪੱਚੀ ਤੱਕ ਸਾਨੂੰ ਬੈਂਕ ਨੇ ਕੋਈ ਡਿਫਾਲਟਰ ਨਹੀਂ ਕਰਿਆ ਤੇ ਅਸੀਂ ਪੈਸੇ ਭਰ ਚੁੱਕੇ ਹਾਂ ਜੋ ਸਾਡੇ ਪਾਸਬੁੱਕ ਦੇ ਵਿੱਚ ਐਂਟਰੀਆਂ ਹੋਈਆਂ ਹਨ ਤੇ ਅਸੀਂ ਸਾਨੂੰ ਐਨਓਸੀ ਵੀ ਦਿੱਤੇ ਗਏ ਆ ਤੇ ਪਰ ਬੈਂਕ ਦੇ ਬੈਂਕ ਮੈਨੇਜਰ ਵੱਲੋਂ ਸਾਨੂੰ ਦੋ ਹਜ਼ਾਰ ਪੱਚੀ ਦੇ ਵਿੱਚ ਨੋਟਿਸ ਭੇਜੇ ਗਏ ਵੀ ਤੁਸੀਂ ਡਿਫਾਲਟਰ ਹੋ, ਤੁਹਾਨੂੰ ਆ ਧਾਰਾ ਆਹ ਲਾਈ ਜਾਊ, ਆਹ ਲਾਈ ਜਾਊ, ਜਿਸ ਤੋਂ ਸਾਨੂੰ ਪਤਾ ਲੱਗਿਆ ਵਾ ਅਸੀਂ ਧੋਖਾਧੜੀ ਦੇ ਸ਼ਿਕਾਰ ਹੋਏ ਆ। ਸਾਡਾ ਇਹ ਗਬਨ ਘੱਟੋ ਘੱਟ ਦੋਨਾਂ ਪਿੰਡਾਂ ਦਾ ਅੱਸੀ ਤੋਂ ਨੱਬੇ ਲੱਖ ਦਾ ਹੋਇਆ ਵਾ। ਇਸ ਦੇ ਵਿੱਚ ਸਾਨੂੰ ਇਨਸਾਫ ਦੀ ਮੰਗ ਕਰਦੇ ਆ ਵੀ ਇਹ ਸਾਰੇ ਸੇਲਜ਼ਮੈਨ, ਬੈਂਕ ਅਧਿਕਾਰੀ, ਕਰਮਚਾਰੀ, ਬੈਂਕ ਮੈਨੇਜਰ ਮਿਲੀ ਭੁਗਤਾ ਜਿੰਨੇ ਵੀ ਹੈ ਸਾਰੇ, ਉਹ ਬਿੱਲੀ ਥੈਲੋਂ ਬਾਹਰ ਆਉਣੀ ਚਾਹੀਦੀ ਆ। ਇਸ ਬਾਰੇ ਅਸੀਂ ਸਾਰਿਆਂ ਨੂੰ, ਮੁੱਖ ਮੰਤਰੀ ਸਾਹਿਬ ਨੂੰ, ਚੀਮਾ ਸਾਹਿਬ ਜੀ ਨੂੰ, ਸਰਦਾਰ ਸਾਰੀ ਪੰਜ- ਸਮੁੱਚੀ ਪੰਜਾਬ ਸਰਕਾਰ ਨੂੰ ਅਸੀਂ ਇਹ ਅ, ਰਜਿਸਟਰੀਆਂ ਕਰਵਾ ਚੁੱਕੇ ਆ। ਸਾਨੂੰ ਦਫ਼ਤਰਾਂ ਦੇ ਵਿੱਚ ਗੇੜੇ ਖਾਣ ਦੇ ਬਾਵਜੂਦ ਸਾਨੂੰ ਅਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ। ਸਾਨੂੰ ਇੱਥੇ ਸੱਦ ਲੈਂਦੇ ਆ ਪੰਜਾਂ ਸੱਤਾਂ ਦਿਨਾਂ ਤੋਂ, ਇੰਸਪੈਕਟਰ ਗੁਰਮੀਤ ਕੌਰ ਆ ਜੋ ਕਿ ਹਫ਼ਤੇ ਬਾਅਦ ਸੱਦ ਕੇ ਖੱਜਲ ਖਰਾਬ ਕਰਦੇ ਆ ਤੇ ਸਾਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ, ਜਿਸ ਵਿੱਚ ਅਸੀਂ ਆਪਦੀ ਹੱਡ ਪਾੜਵੀਂ ਮਿਹਨਤ ਦੇ ਨਾਲ ਅਸੀਂ ਪੈਸੇ ਭਰ ਚੁੱਕੇ ਆ, ਪਰੰਤੂ ਸਾਨੂੰ ਇਹ ਡਿਫਾਲਟਰ ਕਰਕੇ ਸਾਡੇ ਜ਼ਿੰਮੇ ਦੁਬਾਰਾ ਅ, ਬੈਂਕ ਮੈਨੇਜਰ ਦਬਕਿਆਂ ਦੇ ਨਾਲ ਪੈਸੇ ਭਰਵਾ ਰਿਹਾ, ਜਿਹੜਾ ਕਿ ਸੱਤ ਸਾਲ ਦਾ ਨਜਾਇਜ਼ ਵਿਆਜ ਆ ਡਿਫਾਲਟਰਾਂ ਤੋਂ ਉਹ ਨ- ਗਲਤ ਨਜਾਇਜ਼ ਭੁਗਤਾ ਰਿਹਾ ਸਾਡੇ ਕੋਲੋਂ। ਉਹ ਸਾਡੇ ਇਹ ਗਰੀਬ ਕਿਸਾਨ ਡਰਦੇ ਉਹ ਵੀ ਭਰਨ ਲਈ ਤਿਆਰ ਆ। ਮੈਂ ਇਹ ਆਂਹਦਾ ਵੀ ਉਹ ਜਿਹੜਾ ਬੈਂਕ ਦਾ ਸੱਤ ਸਾਲ ਦਾ ਵਿਆਜ ਆ, ਡਿਫਾਲਟਰ ਹੋਏ ਵੇ ਆ, ਉਹ ਬੈਂਕ ਮੈਨੇਜਰ ਜੋ ਵੀ ਰਲੇ ਵੇ ਆ ਇਹ ਕਰਮਚਾਰੀ, ਉਹਨਾਂ ਦੇ ਸਾਰੇ ਜ਼ਿੰਮੇ ਪਾਇਆ ਜਾਵੇ ਤੇ ਇਹਨਾਂ ਨੂੰ ਬਣਦੀ ਸਜ਼ਾ ਸਰਕਾਰ ਵੱਲੋਂ ਦਿੱਤੀ ਜਾਵੇ।
ਡੀਸੀ ਸਾਹਿਬ ਨੂੰ ਨਹੀਂ ਮਿਲੇ ਤੁਸੀਂ ਇਸ ਮਸਲੇ ਨੂੰ ਲੈ ਕੇ ਕਦੇ?
ਅਸੀਂ ਡੀਸੀ ਸਾਹਿਬ ਨੂੰ ਸਾਡੀ ਕਮੇਟੀ ਮਿਲੀ ਆ ਜੀ, ਉਹ ਸਾਡੀ ਇੱਥੇ ਕਮੇਟੀ ਮੈਂਬਰ ਆ, ਜੋ ਵੀ ਸਾਡੇ ਕਮੇਟੀ ਮੈਂਬਰ ਆਏ ਹੋਏ ਆ ਉਹਨਾਂ ਤੋਂ ਤਫਤੀਸ਼ ਕੀਤੀ ਜਾਵੇ।
ਲਾਭ ਸਿੰਘ ਹੈ ਜੀ।
ਕੀ ਹੋਇਆ ਬਾਪੂ ਜੀ?
ਮੇਰੇ ਨਾਲ ਘਪਲਾ ਹੋਇਆ ਜੀ।
ਕੀ ਘਪਲਾ ਹੋ ਗਿਆ ਤੁਹਾਡੇ ਨਾਲ?
ਮੈਂ ਸਤਾਈ ਸੌ ਦੀ ਰੇਹ ਲਈ ਸੀ, ਜ਼ੀਰੋ ਲਾ ਕੇ ਸਤਾਈ ਹਜ਼ਾਰ ਬਣਾਤਾ ਜੀ। ਉਹ ਚੈੱਕ ਦੁਬਾਰਾ ਲਾ ਕੇ, ਮੇਰਾ ਚੈੱਕ ਦੁਬਾਰਾ ਲਾ ਕੇ, ਫੀਡ ਦੇ ਫੀਡ ਦੀ ਪਰਚੀ ਨਾਲ ਲਾ ਕੇ ਜੀ, ਫੀਡ ਮੈਂ ਲਈ ਨਹੀਂ ਜੀ, ਖਾਦ ਦੇ ਪੈਸੇ ਭਰਤੇ ਤੇ ਸਾਢੇ ਤੇਰਾਂ ਸੌ ਦੇ ਇੱਕ ਲਈ ਸੀਗੀ ਤੇ ਜੀ, ਤੇ ਚਾਰ ਹਜ਼ਾਰ ਸਾਰਾ ਜੋੜ ਕੇ ਸਤਾਈ ਸੌ ਦੀ ਇੱਕ ਲਈ ਸੀ, ਸਤਾਈ ਸਤਾਈ ਸੌ ਦੀ ਸਾਰਾ ਜੋੜ ਕੇ ਚਾਰ ਹਜ਼ਾਰ ਤੇ ਵੀਹ ਰੁਪਏ ਬਣਦੇ ਜੀ। ਤਿੰਨ ਸੌ ਸੱਤਰ ਵਿਆਜ ਭਰਾ ਲਿਆ ਜੀ ਮੈਥੋਂ ਸੋਲਾਂ ਇੱਕ ਬਾਈ ਨੂੰ ਜੀ, ਪੰਦਰਾਂ ਇੱਕ ਨੂੰ, ਪੱਚੀ ਪੱਚੀ ਦਸ ਚੌਵੀ ਨੂੰ ਵਾਪਸੀ ਕਰਤੀ ਮੈਂ ਚੁਤਾਲੀ ਸੌ ਰੁਪਈਆ ਜੀ, ਜਿਹੜੇ ਮੇਰੇ ਬ- ਬਣਦੇ ਸੀਗੇ ਜੀ।
ਜੀ ਜੀ।
ਤੇ ਉਹ ਦੁਬਾਰਾ ਫਿਰ ਮੇਰੇ ਸਤਾਈ ਹਜ਼ਾਰ ਕੱਢੀ ਜਾਂਦੇ ਜੀ ਮੈਨੂੰ। ਤੇ ਇਨਸਾਫ ਮਿਲਣਾ ਚਾਹੀਦਾ।
ਅ, ਕਿਸ ਤਰ੍ਹਾਂ ਦੀ ਮੰਗ ਕਰਦੇ ਆ ਵੀ ਜਿਹੜੇ ਇਸ ਤਰ੍ਹਾਂ ਦੇ ਘਪਲੇਬਾਜ਼ ਹੈਗੇ ਆ?
ਨਾ ਮੈਨੂੰ ਨੋਟਿਸ ਦਿੱਤਾ ਜੀ, ਹੁਣ ਕਿਉਂ ਨਹੀਂ ਨੋਟਿਸ ਦਿੱਤਾ ਮੈਨੂੰ? ਜੇ ਦੂਜੇ ਨੂੰ ਦਿੱਤਾ, ਮੈਨੂੰ ਵੀ ਦਿੰਦੇ ਨੋਟਿਸ ਜੀ। ਜੇ ਮੈਂ ਪੈਸੇ ਚੁਤਾਲੀ ਸੌ ਰੁਪਈਆ ਭਰੀ ਬੈਠਾ ਜੀ ਤੇ ਜ਼ਮੀਨ ਮੇਰੀ ਠੇਕੇ ਤੇ ਦੋ ਤਿੰਨ ਸਾਲ ਹੋ ਗਏ ਜੀ। ਮੈਂ ਡੀ ਸਾਹਿਬ ਤੋਂ ਮੰਗ ਕਰਦਾ ਜੀ, ਮੈਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਕਿਹੜਾ ਪਿੰਡ ਆ ਬਾਪੂ ਜੀ ਤੁਹਾਡਾ?
ਵਿਰਕ ਖੁਰਦ ਪਿੰਡ ਆ ਜੀ।
ਸਰ, ਕੀ ਨਾਮ ਹੈ ਤੁਹਾਡਾ ਤੇ ਇੱਕ ਨਾ ਇੱਕ ਮਾਮਲਾ ਸਾਹਮਣੇ ਆਇਆ ਵਿਰਕ ਖੁਰਦ ਦਾ, ਕੀ ਨਾਮ ਹੈ ਜੀ?
ਮੈਂ A R Harmeet Singh Bhullar, A R Bathinda.
Virk Khurd.
ਜਿਹੜਾ ਵਿਰਕ ਖੁਰਦ ਹੈ, ਜਿਹੜੀ ਸਹਿਕਾਰੀ ਸੁਸਾਇਟੀ ਹੈ, ਉਹ ਏ ਆਰ ਬਠਿੰਡਾ ਸਰਕਲ ਦੇ ਅੰਡਰ ਪੈਂਦੀ ਹੈ। ਇੱਥੇ ਪਿਛਲੇ ਛੇਆਂ ਸੱਤਾਂ ਮਹੀਨਿਆਂ ਤੋਂ ਜਿਹੜਾ ਇੱਥੋਂ ਦਾ ਸੈਕਟਰੀ ਹੈ, ਉਹ ਰਿਕਾਰਡ ਨਹੀਂ ਦੇ ਰਿਹਾ ਸੀ। ਵਾਰ-ਵਾਰ ਕਮੇਟੀ ਨੂੰ ਵੀ ਲਿਖਿਆ, ਕਮੇਟੀ ਨੇ ਵੀ ਕੋਈ ਕਾਰਵਾਈ ਨਹੀਂ ਕਰੀ ਉਹਦੇ ਖਿਲਾਫ। ਤਾਂ ਕਮੇਟੀ ਨੂੰ ਸਸਪੈਂਡ ਕਰਨ ਤੋਂ ਬਾਅਦ ਟਰਮੀਨੇਟ ਕਰਕੇ ਪ੍ਰਸ਼ਾਸਕ ਲਾਇਆ ਸੀ ਉੱਥੇ।
ਪ੍ਰਸ਼ਾਸਕ ਦੁਆਰਾ ਉਹਨੂੰ ਮੁਅੱਤਲ ਕਰਕੇ ਜੋ ਪੜਤਾਲ ਕੀਤੀ ਗਈ ਤਾਂ ਨੌ ਦਸ ਲੱਖ ਰੁਪਏ ਦਾ ਸਟਾਕ ਘੱਟ ਸੀਗਾ, ਕੁਝ ਵਸੂਲੀਆਂ ਰੱਖੀਆਂ ਹੋਈਆਂ ਸੀ। ਉਸ ਦੇ ਖਿਲਾਫ ਤਿੰਨ ਜਨਵਰੀ ਦੋ ਹਜ਼ਾਰ ਪੱਚੀ ਨੂੰ ਪਰਚਾ ਦਰਜ ਹੋ ਗਿਆ ਸੀ। ਉਸ ਤੋਂ ਬਾਅਦ ਪੜਤਾਲ ਲਗਾਤਾਰ ਜਾਰੀ ਸੀ, ਜਿਹਦੇ ਵਿੱਚ ਹੁਣ ਲਗਭਗ ਅੱਠ ਨੌ ਲੱਖ ਰੁਪਏ ਦਾ ਹੋਰ ਘਪਲਾ ਸਾਹਮਣੇ ਆਇਆ, ਜਿਹੜੀ ਲੋਕਾਂ ਦੀ ਉਹਨਾਂ ਨੇ ਵਸੂਲੀ ਰੱਖੀ ਹੈ ਤੇ ਬੈਂਕ ਜਮ੍ਹਾਂ ਨਹੀਂ ਕਰਵਾਈ। ਇਸ ਤੋਂ ਸਿਵਾਏ ਕੁਝ ਬੰਦੇ ਜਿਹੜੇ ਜਿਵੇਂ ਡੈਥ ਹੋ ਗਈ, ਉਦੋਂ ਬਾਅਦ ਚੈੱਕ 'ਤੇ ਸਾਈਨ ਕਰਕੇ ਉਹਨਾਂ ਦੇ ਚੈੱਕ ਚੁੱਕ ਰੱਖੇ ਸੀ, ਉਹ ਪਾ ਲਏ। ਪੜਤਾਲ ਹਜੇ ਫਾਈਨਲ ਲਗਭਗ ਦੋ ਤਿੰਨ ਦਿਨਾਂ ਤੱਕ ਮੁਕੰਮਲ ਹੋ ਜੂਗੀ, ਪਰ ਹੁਣ ਤੱਕ ਇਹ ਲਗਭਗ ਨੌ ਲੱਖ ਦਾ ਪਹਿਲਾਂ ਤੇ ਅੱਠ ਨੌ ਲੱਖ ਦਾ ਹੋਰ, ਅਠਾਰਾਂ ਤੋਂ ਉੱਨੀ ਲੱਖ ਰੁਪਏ ਦਾ ਘਪਲਾ ਜਿਹੜਾ ਪ੍ਰਿਤਪਾਲ ਸਿੰਘ ਸੈਕਟਰੀ ਆ ਉੱਥੇ, ਉਹਦੇ ਖਿਲਾਫ ਸਾਹਮਣੇ ਆਇਆ। ਪਰਚਾ ਦਰਜ ਹੋ ਚੁੱਕਾ ਹੈ ਜੇ, ਗ੍ਰਿਫਤਾਰੀ ਨਹੀਂ ਹੋਈ ਉਹਦੀ।
ਹੁਣ ਜਿਹੜੀ ਇਹ ਆਪ ਨਵੀਂ ਮਾਮਲੇ ਸਾਹਮਣੇ ਆਇਆ ਤੁਹਾਡੀ, ਇਹ ਇਹਦੇ ਵੀ ਤੁਹਾਡੇ ਵੱਲੋਂ ਕੋਈ ਮਾਮਲਾ ਦਰਜ ਕਰਵਾਇਆ ਜਾਊ?
ਇਹਦੇ ਵਿੱਚ ਵੀ ਪੁਲਿਸ ਨੂੰ ਹੁਣ ਵਾਪਸ ਰਿਪੋਰਟ ਭੇਜਾਂਗੇ ਸੀ, ਜੋ ਪੜਤਾਲ ਰਿਪੋਰਟ ਫਾਈਨਲ ਆ ਗਈ ਵੀ ਇੰਨਾ ਜਿਹੜਾ ਸਟਾਕ ਹੈ, ਇੰਨਾ ਜਿਹੜਾ ਗਬਨ ਹੈ ਉਹ ਹੋਰ ਸਾਹਮਣੇ ਆਇਆ ਤੇ ਉਹਦੇ ਵਿੱਚ ਜਿਹੜੀ ਪਹਿਲਾਂ ਵਾਲੀ ਅਮਾਊਂਟ ਆ ਉਹਦੇ 'ਚ ਵਾਧਾ ਹੋ ਜਾਊਗਾ। ਇਸ ਦੇ ਨਾਲ ਹਜੇ ਉਹਨੇ ਰਿਕਾਰਡ ਨਹੀਂ ਸੌਂਪਿਆ, ਹਜੇ ਉਹਨੇ ਖੁਰਦ-ਬੁਰਦ ਕਰਿਆ ਹੋਇਆ ਰਿਕਾਰਡ ਸੁਸਾਇਟੀ ਨੇ ਸੁਸਾਇਟੀ ਵਿੱਚੋਂ ਲਗਭਗ ਉਹ ਚੱਕ ਕੇ ਲੈ ਗਿਆ। ਅਸੀਂ ਸੁਸਾਇਟੀ ਪਿਛਲੇ ਛੇ ਮਹੀਨਿਆਂ ਤੋਂ ਬੰਦ ਪਈ ਹੈ ਤੇ ਬੈਂਕ ਤੋਂ ਰਿਕਾਰਡ ਲੈ ਕੇ ਹੀ ਸੁਸਾਇਟੀ ਦਾ ਕਾਰੋਬਾਰ ਚਲਾ ਰਹੇ ਹਾਂ। ਇਸ ਹਫ਼ਤੇ ਦੇ ਵਿੱਚ ਵਿੱਚ ਅਸੀਂ ਉਹਦਾ ਜਿਹੜਾ ਗੋਦਾਮ ਵਗੈਰਾ ਤੇ ਜਿਹੜਾ ਰਿਕਾਰਡ ਰੂਮ ਹੈ ਉਹ ਖੋਲ੍ਹਾਂਗੇ। ਉਹਨੇ ਰਿਕਾਰਡ ਪੇਸ਼ ਨਹੀਂ ਕਰਿਆ ਹਜੇ ਤਾਈਂ, ਉਹਨੂੰ ਸੱਤ ਤਰੀਕ ਦਿੱਤੀ ਹੈ ਕੱਲ੍ਹ ਦੀ। ਜੇ ਕੱਲ੍ਹ ਤੱਕ ਉਹ ਰਿਕਾਰਡ ਨਹੀਂ ਦਿੰਦਾ ਤਾਂ ਪਰਸੋਂ ਗਿਆਰਾਂ ਤਰੀਕ ਨੂੰ ਪੁਲਿਸ ਦੇ ਸਹਿਤ ਉਹਦਾ ਵੀਡੀਓ ਰਿਕਾਰਡਿੰਗ ਕਰਕੇ ਜਿਹੜਾ ਰਿਕਾਰਡ ਫਰੋਲਾਂਗੇ ਵੀ ਕੀ ਕੁਛ ਗਾਇਬ ਹੈ। ਹੁਣ ਤੱਕ ਪੀ ਓ ਐਸ ਮਸ਼ੀਨ ਨੂੰ ਨਹੀਂ ਮਿਲੀ ਤੇ ਜਿਹੜਾ ਸਭਾ ਦਾ ਕੰਪਿਊਟਰ ਹੈ ਉਹ ਨਹੀਂ ਮਿਲਿਆ।